ਲੁੱਟ ਖੋਹ ਕਰਨ ਦੇ ਦੋਸ਼ਾਂ ਤਹਿਤ ਥਾਣਾ ਕੈਂਟ ਵਿਖੇ ਇੱਕ ਰਿਟਾਇਰਡ ਹੋਮਗਾਰਡ ਜਵਾਨ ਅਤੇ ਮੌਜੂਦਾ ਪੁਲਿਸ ਮੁਲਾਜ਼ਮ ਸਮੇਤ ਤਿੰਨ ਤੇ ਮੁਕੱਦਮਾ ਦਰਜ ਕਰ ਪੁਲਿਸ ਦੇ ਵੱਲੋਂ ਕੀਤੀ ਗਈ ਅਗਲੀ ਕਾਰਵਾਈ ਸ਼ੁਰੂ। ਜਾਣਕਾਰੀ ਦਿੰਦੇ ਹੋਏ ਡੀਐਸਪੀ ਸਿਟੀ 2 ਨੇ ਦੱਸਿਆ ਕਿ ਥਾਣਾ ਕੈਂਟ ਵਿਖੇ ਇੱਕ ਰਿਟਾਇਰਡ ਏਐਸਆਈ ਰੈਂਕ ਦੇ ਅਧਿਕਾਰੀ ਦੇ ਵੱਲੋਂ ਬਿਆਨ ਦਰਜ ਕਰਵਾਏ ਗਏ ਹਨ ਕਿ ਬੀਤੇ ਦਿਨੀ ਉਹਨਾਂ ਦਾ ਬੇਟਾ ਅਤੇ ਉਹਨਾਂ ਦੀ ਨਾਲ ਇੱਕ ਹੋਰ ਸ਼ਖਸ ਕਾਰ ਦੇ ਵਿੱਚ ਆ ਰਹੇ ਸਨ, ਤਾਂ ਕੁਝ ਲੋਕਾਂ ਦੇ ਵੱਲੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਅਤੇ ਜਦੋਂ ਉਹ ਨਹੀਂ ਰੁਕੇ ਤਾਂ ਉਹਨਾਂ ਦੇ ਵੱਲੋਂ ਪਿੱਛਾ ਕਰਕੇ ਲੁੱਟ ਖੋਹ ਦੀ ਨੀਅਤ ਦੇ ਨਾਲ ਘੇਰਾਬੰਦੀ ਕੀਤੀ ਗਈ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਥਾਣਾ ਕੈਂਟ ਵਿਖੇ ਮੁਕੱਦਮਾ ਦਰਜ ਕਰਨ ਦੇ ਲਈ ਬਿਆਨ ਆਦਿ ਦਰਜ ਕਰਵਾਏ ਗਏ ਹਨ ਅਤੇ ਪੁਲਿਸ ਦੇ ਵੱਲੋਂ ਬਿਆਨਾਂ ਆਦਿ ਦਰਜ ਕਰਕੇ ਮੁਕੱਦਮਾ ਦਰਜ ਕਰ ਲਿਆ ਗਿਆ ਹੈ ਅਤੇ ਅਗਲੀ ਕਾਰਵਾਈ ਆਰੰਭੀ ਗਈ ਹੈ।
ਇੱਕ ਸਾਡੇ ਥਾਣਾ ਕੈਂਟ ਵਿਖੇ ਇੱਕ ਇਨਫੋਰਮੇਸ਼ਨ ਮਿਲੀ ਸੀਗੀ। ਉਹ ਸਾਡੇ ਕੰਪਲੇਨੈਂਟ ਸੀਗੇ, ਸਾਡੇ ਰਿਟਾਇਰਡ ਏਐਸਆਈ ਨੇ ਰੇਸ਼ਮ ਸਿੰਘ ਜੀ, ਉਹਨਾਂ ਵੱਲੋਂ ਕੰਪਲੇਂਟ ਕੀਤੀ ਸੀਗੀ ਕਿ ਉਹਨਾਂ ਦਾ ਬੇਟਾ ਤੇ ਡਾਟਰ ਇਨ ਲਾਅ ਕਿਸੇ ਕਿਸੇ ਫੰਕਸ਼ਨ ਤੋਂ ਆ ਰਹੇ ਸੀਗੇ, ਤਾਂ ਉਹਦੇ ਵਿੱਚ ਤਿੰਨ ਜਾਣਿਆਂ ਨੇ ਉਹਨਾਂ ਨੂੰ ਘੇਰ ਕੇ ਤੇ ਰੋਕਣ ਦੀ ਕੋਸ਼ਿਸ਼ ਕੀਤੀ ਤੇ ਕੋਈ ਲੁੱਟ ਖੋਹ ਕਰਨ ਦੀ ਨੀਅਤ ਨਾਲ ਉਹਨਾਂ ਦਾ ਪਿੱਛਾ ਕੀਤਾ, ਜਿਸ ਤੇ ਕਾਰਵਾਈ ਕਰਦੇ ਹੋਏ ਅਸੀਂ ਇਸ ਸੰਬੰਧੀ ਥਾਣਾ ਕੈਂਟ ਵਿਖੇ ਮੁਕੱਦਮਾ ਦਰਜ ਕੀਤਾ ਹੈ ਜੀ। ਤੇ ਐਸ ਪਰ ਕੰਪਲੇਨੈਂਟ ਦੀ ਸਟੇਟਮੈਂਟ ਅਸੀਂ ਉਹਦੇ ਵਿੱਚ ਦੋ ਬੰਦੇ ਬਾਈ ਨੇਮ ਕੌਰ ਸਿੰਘ, ਜੋ ਕਿ ਉਹਨਾਂ ਨੇ ਦੱਸਿਆ ਕਿ ਰਿਟਾਇਰਡ ਪੀਐਚਈ ਦਾ ਮੁਲਾਜ਼ਮ ਹੈ, ਤੇ ਇੱਕ ਲਾਭ ਸਿੰਘ ਹੈ, ਜੋ ਕਿ ਇੱਕ ਮੌਜੂਦਾ ਵਰਕਿੰਗ ਪੁਲਿਸ ਪਰਸਨਲ ਹੈਗਾ, ਤੇ ਇੱਕ ਅਨਨੋਨ ਦੇ ਖਿਲਾਫ ਥਾਣਾ ਕੈਂਟ ਵਿਖੇ ਮੁਕੱਦਮਾ ਦਰਜ ਕੀਤਾ ਹੈ ਜੀ।
ਪੁਲਿਸ ਮੁਲਾਜ਼ਮ ਦਾ ਕੀ ਹੈ?
ਹਾਂਜੀ, ਜੋ ਸਾਨੂੰ ਐਸ ਪਰ ਕੰਪਲੇਂਟ ਉਹਨਾਂ ਨੇ ਦੱਸਿਆ ਸੀ ਕਿ ਲਾਭ ਸਿੰਘ ਹੈ ਜੋ ਇਹ ਮੌਜੂਦਾ ਹੈਗਾ ਪੁਲਿਸ ਮੁਲਾਜ਼ਮ ਹੈਗਾ। ਹੁਣ ਇਹਦੀ ਅਸੀਂ ਮੁਕੱਦਮਾ ਦਰਜ ਕਰਕੇ ਇਨਵੈਸਟੀਗੇਸ਼ਨ ਸਟਾਰਟ ਕਰ ਲਈ ਹੈ ਜੀ। ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਇਹਦੇ ਵਿੱਚ ਇੱਕ ਤਾਂ ਵੈਰੀਫਾਈ ਕਰਾਂਗੇ ਵੀ ਇਹ ਮੁਲਾਜ਼ਮ ਹੈ ਜਾਂ ਨਹੀਂ ਹੈ, ਤੇ ਅਗਰ ਇਹ ਮੁਲਾਜ਼ਮ ਹੈ ਤਾਂ ਇਹਦਾ ਕੀ ਰੋਲ ਸੀਗਾ, ਜਾਂ ਇਹ ਜੋ ਵੀ ਇਹ ਸਾਰੀ ਸਾਨੂੰ ਇਨਫੋਰਮੇਸ਼ਨ ਮਿਲੀ ਹੈਗੀ ਆ, ਤਾਂ ਅਕੋਰਡਿੰਗਲੀ ਫਿਰ ਅਸੀਂ ਬਣਦੀ ਕਾਰਵਾਈ ਅਮਲ ਵਿੱਚ
ਮਕਸਦ ਕੀ ਸੀ ਨਾ ਲੁੱਟ ਖੋਹ ਦੀ ਸੀ?
ਦੇਖੋ, ਕੰਪਲੇਨੈਂਟ ਨੇ ਜੋ ਸਾਨੂੰ ਸਟੇਟਮੈਂਟ ਦਿੱਤੀ ਸੀ, ਕਹਿੰਦੇ ਵੀ ਪਹਿਲਾਂ ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਜੇ ਨਹੀਂ ਰੁਕੇ ਤਾਂ ਫਿਰ ਉਹਨਾਂ ਦਾ ਪਿੱਛਾ ਕੀਤਾ, ਪਿੱਛਾ ਕਰਕੇ ਘਰ ਤੱਕ ਪਹੁੰਚ ਗਏ ਸੀਗੇ। ਉੱਥੇ ਵੀ ਉਹਨਾਂ ਨੇ ਦੱਸਿਆ ਸੀ ਵੀ ਇੱਕ ਇਹਨਾਂ ਚੋਂ ਇੱਕ ਕੋਲੇ ਵੈਪਨ ਸੀਗਾ। ਤਾਂ ਇੱਕ ਵਾਰ ਫਿਲਹਾਲ ਅਸੀਂ ਐਸ ਪਰ ਸਟੇਟਮੈਂਟ ਸੀ ਜੋ ਬਣਦੀਆਂ ਧਾਰਾਵਾਂ ਲਾ ਕੇ ਅਟੈਂਪਟ ਤੇ ਬਾਕੀ ਪਰਚਾ ਦਰਜ ਕਰ ਲਿਆ ਹੈਗਾ। ਹੁਣ ਡਿਊਰਿੰਗ ਇਨਵੈਸਟੀਗੇਸ਼ਨ ਇਹ ਸਾਰੀਆਂ ਚੀਜ਼ਾਂ ਨੂੰ ਸਾਹਮਣੇ ਲੈ ਕੇ ਆਵਾਂਗੇ ਵੀ ਅਗਰ ਇਸ ਤਰੀਕੇ ਦੀ ਘਟਨਾ ਹੋਈ ਹੈ ਤਾਂ ਉਹਦੇ ਪਿੱਛੇ ਮਕਸਦ ਕੀ ਸੀਗਾ। ਅਗਰ ਇਹ ਚੀਜ਼ ਸਪਸ਼ਟ ਹੋ ਜਾਂਦੀ ਹੈ ਵੀ ਇਨਵੈਸਟੀਗੇਸ਼ਨ ਦੌਰਾਨ ਵੀ ਇਦਾਂ ਦੀ ਘਟਨਾ ਹੋਈ ਜਾਂ ਇਹਨਾਂ ਨੇ ਕੁਝ ਉਹਦਾ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਗ੍ਰਿਫਤਾਰੀਆਂ ਕਰਕੇ ਤੁਰੰਤ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ ਜੀ।